ਮੇਨ ਬੰਦਾ ਤੇ ਰਹਿ ਗਿਆ ਵੇ। ਸਾਬਾ ਇਟਲੀ, ਸਾਬਾ ਇਟਲੀ ਦੌਲੇ ਕਿਆਂ ਦੇ ਪਰਿਵਾਰ ਚੋਂ। ਸੋ ਇਹ ਪਰਿਵਾਰ ਨੇ ਸਾਡੇ ਸਾਬਾ ਇਟਲੀ।
ਰੈਫਰੀ ਸਾਡੇ ਦੰਗਲ ਕਮੇਟੀ ਵੱਲੋਂ ਕਹਿੰਦੇ ਕੁਸ਼ਤੀਆਂ ਵੀ ਵੱਡੀਆਂ ਤੇ ਰੈਫਰੀ ਵੀ ਗੱਡਵੇਂ ਕਰ ਲਏ ਆ ਦੋਨੋਂ, ਕਿਉਂਕਿ ਤਿੰਨ ਕੁਸ਼ਤੀਆਂ ਸਾਡੇ ਕੋਲ ਸਿਰਫ ਹੈ।
ਜੀ।
ਆਹ 31,000 ਦੀ ਕੁਸ਼ਤੀ ਸ਼ੁਰੂ ਹੋ ਗਈ ਹੈ। 51,000 ਵਾਲੇ ਪਹਿਲਵਾਨ ਸਾਡੇ ਲਾਗੇ ਜਿਹੜੇ ਪੁੱਜ ਗਏ ਹੈ। ਮੈਂ ਬੇਨਤੀ ਕਰਾਂ ਜਲਦੀ ਤੋਂ ਜਲਦੀ ਸਾਡੇ ਛਿੰਝ ਮੇਲੇ ਸਰਦਾਰ ਗਿਆਨ ਸਿੰਘ ਜੀ USA ਪਰਿਵਾਰ ਨੂੰ ਬੇਨਤੀ, ਆਓ ਜੀ ਅਖਾੜੇ 'ਚ, ਇਹ ਕੁਸ਼ਤੀ ਜਿਹੜੀ ਹੈ ਸ਼ੁਰੂ ਕਰਾ ਦਈਏ। ਆ ਵੀ ਲੱਕੀ, ਜਲਦੀ ਆ ਜਾਓ। ਆ ਗਿਆ ਜੀ ਲੱਕੀ ਪਹਿਲਵਾਨ, ਆ ਜਾਓ, ਇੱਥੇ ਆਓ ਦੋਨੋਂ ਪਹਿਲਵਾਨ। ਤੇ ਸਰਦਾਰ ਗਿਆਨ ਸਿੰਘ ਜੀ USA, ਸਵਰਗੀ ਨਿਰੰਜਨ ਸਿੰਘ ਜੀ ਦਿਆਲ, ਮਾਤਾ ਪ੍ਰਕਾਸ਼ ਕੌਰ ਦੀ ਯਾਦ ਦੇ ਵਿੱਚ 51,000 ਦੀ 2 ਨੰਬਰ ਦੀ ਵੱਡੀ ਕੁਸ਼ਤੀ ਜਿਹੜੀ ਹੈ ਸ਼ੁਰੂ ਹੋਣ ਜਾ ਰਹੀ ਹੈ। ਲਾਲ ਰੰਗ ਦੇ ਲੰਗੋਟੇ 'ਚ ਲੱਕੀ ਕੋਹਾਲੀ ਤੇ ਨੀਲੇ ਰੰਗ ਦੇ ਲੰਗੋਟੇ 'ਚ ਇਹ ਹੈ ਪਰਮਿੰਦਰ ਪੱਟੀ। ਇਹ ਦੋਨੋਂ ਹੀ ਕਹਿੰਦੇ ਮਾਝੇ ਨੂੰ ਬਿਲੋਂਗ ਕਰਦੇ, ਜ਼ਿਲ੍ਹਾ ਅੰਮ੍ਰਿਤਸਰ ਨੂੰ ਬਿਲੋਂਗ ਕਰਦੇ ਆ। ਇੱਕ ਜ਼ਿਲ੍ਹਾ ਤਰਨਤਾਰਨ, ਇੱਕ ਜ਼ਿਲ੍ਹਾ ਅੰਮ੍ਰਿਤਸਰ। ਤੇ ਇਸ ਕੁਸ਼ਤੀ ਦੇ ਵੱਡਾ ਮਾਣ ਸਰਦਾਰ ਗਿਆਨ ਸਿੰਘ ਜੀ USA, ਸਵਰਗੀ ਨਿਰੰਜਨ ਸਿੰਘ ਜੀ ਦਿਆਲ ਅਤੇ ਮਾਤਾ ਪ੍ਰਕਾਸ਼ ਕੌਰ ਦੀ
ਔਰ ਸਾਡੇ ਬਾਈ ਸੱਤਾ ਦੁਸਾਂਝ, ਸਾਡੇ ਸ਼ਾਹ ਫਿਲੌਰ ਸੱਤਾ ਦੁਸਾਂਝ ਫੋਟੋ ਕਰਾ ਰਹੇ ਨੇ ਇਹਨਾਂ ਮੱਲਾਂ ਦੇ ਨਾਲ। ਚੋਟੀ ਦੇ ਮੱਲ ਪਰਮਿੰਦਰ ਪੱਟੀ ਔਰ ਲੱਕੀ ਕੋਹਾਲੀ। ਇੱਕ ਪਾਸੇ ਪਰਮਿੰਦਰ ਡੂਮ ਸਿਟੀ ਦੇ ਅਖਾੜੇ ਦਾ ਚੋਟੀ ਦਾ ਮੱਲ ਹੈ ਤੇ ਦੂਜੇ ਪਾਸੇ ਜਿਹੜੀ ਇੱਕ ਸਾਬੇ ਕੋਹਾਲੀ ਦੇ ਅਖਾੜੇ ਦਾ ਬਹੁਤ ਹੀ ਵੱਡਾ ਮੱਲ ਹੈ, ਜਿੱਥੋਂ ਜਗਰੂਪ ਸਾਬੇ ਵਰਗੇ ਚੋਟੀ ਦੇ ਮੱਲ ਨਿਕਲੇ, ਪ੍ਰਿੰਸ ਕੋਹਾਲੀ ਵਰਗੇ ਚੋਟੀ ਦੇ ਮੱਲ, ਪਦਾਰਥ ਪਹਿਲਵਾਨ ਦਾ ਇਹ ਅਖਾੜਾ, ਇਹ ਵੀ ਚੋਟੀ ਦੀ ਕੁਸ਼ਤੀ ਹੈ। 2 ਨੰਬਰ ਝੰਡੀ ਦੀ ਕੁਸ਼ਤੀ ਹੈ, 3 ਨੰਬਰ ਝੰਡੀ ਦੀ ਕੁਸ਼ਤੀ ਇਸ ਟਾਈਮ ਮੈਦਾਨ ਵਿੱਚ ਚੱਲ ਰਹੀ ਹੈ।
ਬਹੁਤ, ਹਾਂ, ਲੰਬਰ ਜੀ। ਹਾਂ, ਕਿਸ਼ਨ ਜੀ ਆਇਓ ਜਰਾ ਅਖਾੜੇ 'ਚ ਦੂਜੀ ਕੁਸ਼ਤੀ ਦੀ ਸੇਵਾ ਨਿਭਾਉਣ ਲਈ, ਕਿਉਂਕਿ ਇੱਕ ਪਾਸੇ ਲੰਬਰ ਸ਼ਾਹਕੋਟੀ, ਦੂਜੇ ਪਾਸੇ ਕ੍ਰਿਸ਼ਨ ਧੁਲੇਤਾ ਕੋਚ ਸਾਹਿਬ ਅਖਾੜੇ ਦੇ ਵਿੱਚ ਸੇਵਾ ਨਿਭਾਉਣਗੇ। ਉੱਥੇ ਸਰਦਾਰ ਗਿਆਨ ਸਿੰਘ ਜੀ USA ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ।
ਪੰਡਤ
ਵੱਡੇ ਮਾਣ ਸਾਡੇ ਪੰਜਾਬੀ ਬੋਲਾਂ ਦੇ ਕਰਕੇ ਗਏ। ਦਾਤੇ ਦੀ ਰਹਿਮਤ ਹੈ, ਅਮਰੀਕਾ ਦੀ ਧਰਤੀ ਤੇ ਵੱਡਾ ਕਾਰੋਬਾਰ ਹੈ ਸਾਡੇ ਪੰਜਾਬੀ ਵੀਰਾਂ ਦਾ। ਅੱਜ ਵੱਡਾ ਮਾਣ ਹੈ।
ਨੋਨੀ ਪੰਡਤ ਜੀ ਔਰ ਨੀਤੀ ਜੀ, ਉਹਨਾਂ ਵੱਲੋਂ ਬੋਲਾਂ ਤੋਂ ਖੁਸ਼ ਹੋ ਕੇ ਬਹੁਤ ਸਾਰਾ ਮਾਣ ਆਇਆ। ਤਹਿ ਦਿਲ ਤੋਂ ਧੰਨਵਾਦ। ਸੱਤਾ ਦੁਸਾਂਝ, ਸ਼ਾਹ ਫਿਲੌਰ, ਅਰਸ਼ ਕਜਲਾ, ਸਾਹਿਲ ਅਰੋੜਾ, ਨੋਨੀ ਫਿਲੌਰ, ਮਨੀ ਤੇਂਗ, ਗੱਗਾ ਤੇਂਗ ਔਰ ਤੇਜਾ ਤੇਂਗ ਸਾਹਿਬ, ਸ਼ਾਹਪੁਰੀਆ।
ਹਾਂ, ਹਾਂ। ਦੇਖਿਓ, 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 ਦੇਖਿਓ।
ਫਿਲੌਰ, ਬੱਲੇ, ਬੱਲੇ, ਬੱਲੇ।
ਭਾਈ, ਦੋ ਕੁਸ਼ਤੀਆਂ ਹੋਣੀਆਂ ਸਿਰਫ, ਦੋ ਰੈਫਰੀ ਸਾਹਿਬ ਅਖਾੜੇ 'ਚ। ਮੂਵੀ ਵਾਲੇ ਕੈਮਰੇ ਵਾਲੇ ਵੀਰਾਂ ਬੇਨਤੀ, ਘੁੰਮ ਫਿਰ ਕੇ ਜਰਾ ਕੈਮਰੇ ਇੱਕ ਥਾਂ ਤੇ ਨਹੀਂ ਤੁਸੀਂ ਰੱਖਣੇ, ਕਿਉਂਕਿ ਦਰਸ਼ਕ ਵੀਰ ਹੈ ਬੜੀ ਦੂਰੋਂ ਦੂਰੋਂ ਚੱਲ ਕੇ ਛਿੰਝ ਮੇਲਾ ਦੇਖਣ ਲਈ ਪੁੱਜੇ ਹੈ। ਇੱਕ ਪਾਸੇ ਸਰਦਾਰ ਗਿਆਨ ਸਿੰਘ ਜੀ USA, America ਵਾਲਿਆਂ ਦੀ ਕੁਸ਼ਤੀ ਸ਼ੁਰੂ ਹੋ ਗਈ ਹੈ। ਸੁਰਗਵਾਸੀ ਨਿਰੰਜਨ ਸਿੰਘ ਜੀ ਦਿਆਲ, ਮਾਤਾ ਪ੍ਰਕਾਸ਼ ਕੌਰ ਦੀ ਯਾਦ ਦੇ ਵਿੱਚ ਆਹ ਸਟੇਜ ਦੇ ਸਾਹਮਣੇ ਜਿਹੜੀ ਕੁਸ਼ਤੀ ਹੈ, ਇਹ ਪਰਮਿੰਦਰ ਪੱਟੀ ਵਾਲਾ ਹੈ।
ਆ ਬਹਿ ਜਾਓ
ਆਹ ਸਾਹਮਣੇ ਨੀਲੇ ਰੰਗ ਦਾ ਲੰਗੋਟਾ ਤੇ ਲਾਲ ਰੰਗ ਦੇ ਲੰਗੋਟੇ 'ਚ ਇਹ ਲੱਕੀ ਕਹਿੰਦੇ ਕੋਹਾਲੀ ਵਾਲਾ ਮੱਲ, ਵਿਚਕਾਰ ਇਹ ਕੁਸ਼ਤੀ ਜਿਹੜੀ ਹੈ ਇਹ ਵੀ ਸ਼ੁਰੂ ਹੋ ਗਈ ਹੈ। ਪਰਲੇ ਪਾਸੇ ਚੁੰਮਾ ਕਹਿੰਦੇ ਸ਼ਾਹਕੋਟੀਆ ਤੇ ਨਾਲ ਕਹਿੰਦੇ ਆ ਸੋਨੂੰ ਸਰਸਾ ਖਾੜਾ ਧੁਲੇਤਾ, ਉਹਨਾਂ ਵਿਚਕਾਰ ਕੁਸ਼ਤੀ ਜਿਹੜੀ ਹੈ ਸ਼ੁਰੂ ਹੋ ਗਈ ਹੈ।
ਸ਼ਾਨਦਾਰ ਕੁਸ਼ਤੀ ਮੁਕਾਬਲੇ ਚੱਲਦੇ ਹੋਏ ਇਸ ਟਾਈਮ ਮੈਦਾਨ ਦੇ ਵਿੱਚ।
ਹਾਂ, ਸਾਡਾ ਵੀਰ ਪਾਲਾ ਜੰਮੂ ਵਾਲੇ, ਨੂਰ ਮਹਿਲ ਵਾਲੇ ਦਾਦਿਆਂ ਦੀ ਰਹਿਮਤ ਆ, ਭਾਵੇਂ ਮੇਲਾ ਕਹਿੰਦੇ ਕੋਟ ਬਾਦਲ ਖਾਂ ਦਾ ਹੋਵੇ, ਭਾਵੇਂ ਕੰਦੋਲੇ ਦਾ ਹੋਵੇ, ਇਲਾਕੇ ਦੇ ਦੰਗਲਾਂ ਦੇ ਵਿੱਚ ਪੁੱਜਦੇ ਆ, ਮੱਲਾਂ ਦਾ ਮਾਣ ਸਨਮਾਨ ਕਰਦੇ ਆ, ਸਾਡੇ ਪੰਜਾਬੀ ਬੋਲਾਂ ਦਾ ਵੱਡਾ ਮਾਣ ਕੀਤਾ ਸਾਡਾ ਵੀਰ ਪਾਲਾ ਜੰਮੂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਆਪਣੇ ਸਾਥੀਆਂ ਦੇ ਨਾਲ ਸਾਡੇ ਛਿੰਝ ਮੇਲੇ ਦੇ ਵਿੱਚ ਪੁੱਜੇ ਆ, ਤੁਹਾਡਾ ਚੱਲਿਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਹੈ। ਭਾਈ ਆਹ ਦੋ ਕੁਸ਼ਤੀਆਂ ਚੋਟੀ ਦੀਆਂ ਚੱਲ ਰਹੀਆਂ, ਇੱਕ ਪਾਸੇ ਚੁੰਮਾ ਸ਼ਾਹਕੋਟ ਤੇ ਸੋਨੂੰ ਸਰਸਾ, ਪਿਆਰ ਨਾਲ ਕੁਸ਼ਤੀ।
ਸਾਡੇ ਬਾਈ ਮੰਥਨ ਕਲੇਰ ਜੀ, ਮੰਥਨ ਕਲੇਰ ਜੀ, ਰਕੇਸ਼ ਕਲੇਰ ਨੂਰ ਮਹਿਲ ਵਾਲੇ, ਉਹਨਾਂ ਦੇ ਬੇਟੇ ਬੋਲਾਂ ਤੋਂ ਖੁਸ਼ ਹੋ ਕੇ ਸਪੈਸ਼ਲ ਉਹਨਾਂ ਵੱਲੋਂ ਮਾਣ ਕੀਤਾ ਗਿਆ 500 ਰੁਪਏ ਦਾ। ਤਹਿ ਦਿਲ ਤੋਂ ਧੰਨਵਾਦ ਹੈ। ਹੋਰ ਵੀ ਵੀਰਾਂ ਵੱਲੋਂ, ਪਾਲਾ ਜੰਮੂ ਮੇਰਾ ਵੀਰ ਪੁੱਜਿਆ ਹੈ, ਇਹ ਵੀ ਖੇਡਾਂ ਦੇ ਸ਼ੌਕੀਨ ਹੈ, ਸੋ ਉਹਨਾਂ ਵੱਲੋਂ ਵੀ ਵੱਡੇ ਮਾਣ ਪੁੱਜਦੇ ਕੀਤੇ ਗਏ ਆ। ਤਹਿ ਦਿਲ ਤੋਂ ਧੰਨਵਾਦ ਹੈ। ਪਟਕਾ ਨੰਬਰ 1 ਦੀ ਕੁਸ਼ਤੀ ਦੇ ਸਪਾਂਸਰ ਪਰਿਵਾਰ, ਇੱਕ ਵਾਰ ਫਿਰ ਤੋਂ ਧੰਨਵਾਦ ਹੈ ਜੀ। ਜੱਸਾ ਸਾਡੇ ਇਟਲੀ, ਅੰਬੀ ਗੰਦੋਲਾ, ਸਮਰਦੀਪ ਔਰ ਮੇਰਾ ਵੀਰ ਬਹੁਤ ਹੀ ਸਭਾ ਇਟਲੀ, ਮੀਕਾ ਇਟਲੀ, ਦੌਲੀਆਂ ਦਾ ਪਰਿਵਾਰ ਹੈ। ਇਹਨਾਂ ਸਾਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ ਹੈ। ਔਰ ਨਾਲ ਹੀ ਲਾਈਵ ਦੇਖ ਰਹੇ ਪ੍ਰਦੀਪ USA, Gurjeet Italy ਔਰ ਹਰਮਨ ਮੇਰਾ ਵੀਰ ਇਟਲੀ ਵਾਲਾ, ਹਰਮਨ ਬਾਹਰ।
ਓ ਬੱਲੇ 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 ਬੱਲੇ, ਆਹ ਕੀ ਹੋ ਗਿਆ? ਆਹ ਇੱਕ ਪਾਸੇ ਸੋਨੂੰ ਸਰਸੇ ਵਾਲਾ, ਆਹ ਖਾੜਾ ਧੁਲੇਤੇ ਦਾ ਪਹਿਲਵਾਨ ਹੈ, ਆਹ ਪਰਮਿੰਦਰ ਆ ਪੱਟੀ ਵਾਲਾ, ਆਹ ਸਿਰੇ ਦਾ ਮੱਲ ਹੈ। ਅੱਜ ਕੌਣ ਫੈਸਲਾ ਕਰਦਾ ਹੈ? ਮੱਲ ਦੋਨੋਂ ਚੋਟੀ ਦੇ ਹੈ ਕਿ ਰਾਤਾਂ ਨੂੰ ਨਹੀਂ ਸੌਂਦੇ ਜਿਨ੍ਹਾਂ ਦਿਨੇ ਅੱਗ ਲਾਉਣੀ, ਉਹ ਡਰਦੇ ਨਹੀਂ ਹੁੰਦੇ ਜਿਨ੍ਹਾਂ ਦੁਨੀਆ ਡਰਾਉਣੀ। ਕਈ ਵਾਰ ਅੱਖਾਂ ਉੱਤੇ ਬੰਨ੍ਹ ਪੱਟੀਆਂ, ਧਾਗੇ ਸੂਈ ਵਾਲੇ ਨੱਕੇ ਚੋਂ ਲੰਘਾਉਣੇ ਪੈਂਦੇ ਆ। ਐਵੇਂ ਲੋਕੀ ਰਹਿੰਦੇ ਚੰਗੇ ਦਿਨ ਉਡੀਕਦੇ, ਆ ਚੰਗੇ ਦਿਨ
ਆਉਂਦੇ ਨਹੀਂ, ਲਿਆਉਣੇ ਪੈਂਦੇ ਆ। ਇੱਧਰ ਜੀ ਜਿਨ੍ਹਾਂ ਦੀ ਉਡੀਕ ਕਰਦੇ ਸੀ, ਰਾਜੂ ਰਈਏਵਾਲ, ਇੱਕ ਵਾਰ ਭੱਜ ਕੇ ਮੈਦਾਨ ਦੇ ਵਿੱਚ। ਇਹ ਕੌਣ ਆ? ਇਹਨੂੰ ਰਾਜੂ ਰਈਏਵਾਲ ਕਹਿੰਦੇ ਆ ਬਈ। ਮੈਦਾਨ ਵਿੱਚ ਪੁੱਜਾ, ਇੱਕ ਵਾਰ ਖਿੱਚ ਕੇ ਤਾੜੀ ਮਾਰੋ ਬਈ ਇਸ ਨੌਜਵਾਨ ਵਾਸਤੇ।
ਲਓ ਜੀ, ਇਹ ਝੰਡੀ ਦੀ ਵੱਡੀ ਕੁਸ਼ਤੀ ਲਾਡੀ ਹੈ, ਹਰਿਆਣੇ ਨੂੰ ਬਿਲੋਂਗ ਕਰਦਾ ਹੈ, ਪਰ ਅੱਜ ਰਈਏਵਾਲ ਅਮਲੋਹ ਭਾਦਸੋਂ ਦੇ ਸਾਡੇ ਹੈਰੀ ਰਈਏਵਾਲ ਦੇ ਅਖਾੜੇ ਦੇ ਵਿੱਚ ਮਿਹਨਤ ਕਰਦਾ ਹੈ।
ਅਖਾੜੇ ਵਿੱਚ ਜ਼ੋਰ ਕਰਦਾ
ਅੱਜ ਪੰਜਾਬ ਹਿਮਾਚਲ ਦੇ ਦੰਗਲਾਂ ਦਾ ਵੱਡਾ ਮੱਲ ਹੈ ਤੇ ਨਾਲ ਜੌਂਟੀ ਕਹਿੰਦੇ ਯੂਪੀ ਵਾਲਾ ਹੈ, ਪਰ ਖਾੜਾ ਧੁਲੇਤਾ ਸਰਦਾਰ ਬੋਧ ਸਿੰਘ ਜੀ ਧੁਲੇਤੇ ਦੇ ਖਾੜੇ ਦੇ ਵਿੱਚ ਮਿਹਨਤ ਕਰਦਾ ਹੈ। ਇਹ ਵੀ ਮੱਲ ਜਿਹੜੇ ਤਿਆਰ ਬਰ ਤਿਆਰ ਹੋ ਜਾਓ। ਇਧਰਲੇ ਪਾਸੇ ਪਰਮਿੰਦਰ ਹੈ, ਨਾਲ ਲੱਕੀ ਹੈ ਕਹਿੰਦੇ ਕੋਹਾਲੀ ਵਾਲਾ, ਆਹ ਤੇ ਚੁੰਮਾ ਸ਼ਾਹਕੋਟ, ਨਾਲ ਸੋਨੂੰ ਸਰਸੇ ਵਾਲਾ, ਮੱਲ ਚਾਰੇ ਚੋਟੀ ਦੇ ਹੈ। ਤੇ ਮਿਹਨਤਾਂ ਦੇ ਨਾਲ ਗੱਭਰੂ ਅੱਜ ਛਿੰਝ ਮੇਲੇ ਦੇ ਵਿੱਚ ਕੌਣ ਹਾਰ ਜਿੱਤ ਕਰਦਾ ਹੈ, ਅੱਜ ਕੁਸ਼ਤੀਆਂ ਚੋਟੀ ਦੀਆਂ ਅਖਾੜੇ ਦੇ ਵਿੱਚ ਚੱਲ ਰਹੀ ਹੈ ਕਿ ਮੈਗੀਆਂ ਦੇ ਨਾਲ ਕਿੱਥੋਂ ਪਹਿਲਵਾਨ ਰੱਜਦੇ, ਉੜਦੇ ਜਹਾਜ਼ਾਂ ਨੂੰ ਨਹੀਂ ਰੋੜੇ ਵੱਜਦੇ, ਪੜਾਕੂਆਂ ਦੇ ਮੋਹਰੇ ਨਾ ਅੜੇ ਡਿਗਰੀ, ਚੋਰਾਂ ਮੋਹਰੇ ਅੜਦੇ ਨਹੀਂ ਜਾਂਦੇ ਸੋਹਣਿਆ। ਮਾਂ ਦੀ ਛਾਤੀ ਵਿੱਚੋਂ ਜਿਹੜੀ ਮਿਲਦੀ ਦਲੇਰੀ, ਉਹ ਪੈਕਟਾਂ ਦੇ ਦੁੱਧ ਕਿੱਥੋਂ ਦੇਣ ਸੋਹਣਿਆ। ਅੱਜ ਮਿਹਨਤ
ਕੰਗ ਸਾਹਿਬ, ਇਸ ਵਾਰ ਅੱਠ ਪਟਕੇ ਆ ਵੀ, ਅਗਲੇ ਸਾਲ ਕਮੇਟੀ ਕਹਿੰਦੀ ਹੈ ਅਜੇ ਚਾਰ ਪਟਕੇ ਆਏ ਆ ਬਈ, ਤੇ ਕੁਸ਼ਤੀ ਇਸ ਤੋਂ ਬਾਅਦ ਇੱਕੋ ਰਹਿ ਗਈ ਹੈ। ਜੇ ਕੋਈ ਮੇਰਾ ਵੀਰ ਅਗਲੇ ਸਾਲ ਦਾ ਕੋਈ ਪਟਕਾ ਅਨਾਉਂਸ ਕਰਾਉਣਾ ਚਾਹੁੰਦਾ ਹੈ ਤੇ ਬੇਨਤੀ ਹੈ ਇੱਕ ਵਾਰ ਆ ਕੇ ਪ੍ਰਬੰਧਕਾਂ ਕੋਲ ਜਾਂ ਸਾਡੇ ਕੋਲ ਆਪਣਾ ਨਾਂ ਜ਼ਰੂਰ ਜਿਹੜਾ ਦਰਜ ਕਰਾ ਦਿਓ, ਤਾਂ ਕਿ ਅਸੀਂ ਵਧੀਆ ਤਰੀਕੇ ਨਾਲ ਅਨਾਉਂਸ ਕਰ ਸਕੀਏ। ਅਗਲੇ ਸਾਲ ਕੋਈ ਪਟਕਾ ਦੇਣਾ ਚਾਹੁੰਦਾ ਹੈ। ਮੇਰਾ ਵੀਰ ਕੋਈ ਲਾਈਵ ਦੇਖ ਰਿਹਾ, ਇਟਲੀ 'ਚ ਬੈਠਾ, ਕੈਨੇਡਾ 'ਚ ਬੈਠਾ, ਕੋਈ ਯੂਕੇ 'ਚ ਬੈਠਾ, ਨਾਂ ਤੇ ਮੈਂ ਬਹੁਤ ਪੜ੍ਹੇ ਆ, ਮੈਂ ਬਸ ਤੁਹਾਡਾ ਇੱਕ ਫੋਨ ਉਡੀਕਦਾ, ਕਦੋਂ ਫੋਨ ਆਵੇ ਤੇ ਆਪਾਂ ਕਰੀਏ ਅਨਾਉਂਸ। ਉਧਰ ਸੁਰਜੀਤ ਸਿੰਘ ਜੀ ਬੈਂਸ, ਸਾਡੇ ਬਹੁਤ ਪਰਮ ਪਿਆਰੇ ਮਿੱਤਰ, ਜਿਨ੍ਹਾਂ ਵੱਲੋਂ ਜਿਹੜਾ ਇਸ ਵਾਰ ਜਿਹੜੀ ਛਿੰਝ ਹੋਣੀ ਚੀਮਿਆਂ ਦੇ ਵਿੱਚ, ਉੱਥੇ ਬੁਲਟ ਮੋਟਰਸਾਈਕਲ ਦਿੱਤਾ ਜਾਣਾ। ਸੋ ਉਸ ਮੇਰੇ ਵੀਰ ਦਾ ਵੀ ਧੰਨਵਾਦ, ਲਾਈਵ ਦੇਖ ਰਿਹਾ, ਲਾਈਵ ਸਾਡੇ ਨਾਲ ਜੁੜਿਆ ਹੋਇਆ।
ਹਾਂਜੀ, ਸ਼ੇਰਪੁਰੀ ਜੀ, ਅਗਲੇ ਸਾਲ ਦਾ ਕਹਿੰਦੇ ਫੋਰਡ 3600 ਟਰੈਕਟਰ ਆ ਜਾਣਾ ਫਿਰ ਛਿੰਝ ਦਾ।
ਨਾਲ ਇੱਕ ਬੁਲਟ ਮੋਟਰਸਾਈਕਲ ਵੀ ਆ।
ਬੁਲਟ ਮੋਟਰਸਾਈਕਲ ਆ ਜਾਣਾ, ਸਪਲੈਂਡਰ ਮੋਟਰਸਾਈਕਲ, ਸੋਨੇ ਦੇ ਕੜੇ, ਚਾਂਦੀ ਦੀਆਂ ਮੁੰਦਰੀਆਂ। ਅਗਲੇ ਸਾਲ ਕੰਦੋਲਿਆਂ ਦਾ ਛਿੰਝ ਮੇਲਾ ਪੰਜਾਬ ਦਾ ਨੰਬਰ 1 ਛਿੰਝ ਮੇਲਾ ਹੋਗਾ। ਸੁਰਗਵਾਸੀ ਪੰਡਤ ਸ਼ਿਵ ਕੁਮਾਰ ਜੀ ਸ਼ਰਮਾ, ਜਿਨ੍ਹਾਂ ਦੀ ਯਾਦ ਵਿੱਚ ਉਹਨਾਂ ਦੇ ਪੁੱਤਰ ਨੋਨੀ ਪੰਡਤ, ਨੀਟੂ ਪੰਡਤ ਅਮਰੀਕਾ ਵਾਲਿਆਂ ਵੱਲੋਂ 3600 ਫੋਰਡ ਟਰੈਕਟਰ ਜਿਹੜਾ ਅਗਲੇ ਸਾਲ ਦਿੱਤਾ ਜਾਏਗਾ।
ਉੱਥੇ ਸਾਰੀ ਇੱਕ ਅਨਾਉਂਸਮੈਂਟ ਹੋਰ ਹੈ ਜੀ।
ਗੁਰੂ ਦੇ ਲੰਗਰਾਂ ਦੀ ਵੱਡੀ ਸੇਵਾ ਵੀ।
ਸਾਡੇ ਵੀਰ ਜਿਹੜੇ ਸੇਵਾ ਕਰ ਰਹੇ ਲੰਗਰ ਦੇ ਵਿੱਚ, ਉਹਨਾਂ ਨੇ ਵੀ ਹੁਣ ਛਿੰਝ ਵੇਖਣੀ, ਕਹਿੰਦੇ ਇੱਕ ਅੱਧਾ ਪਟਕਾ ਅਸੀਂ ਵੀ ਵੇਖ ਲਈਏ। ਬੇਨਤੀ ਹੈ, ਜੇ ਕਿਸੇ ਨੇ ਲੰਗਰ ਛਕਣਾ ਹੋਵੇ, ਲਾਸਟ 5 ਮਿੰਟ ਲੰਗਰ ਹੋਰ ਚੱਲਣਾ। ਜੇ ਕਿਸੇ ਨੇ ਲੰਗਰ ਛਕਣਾ ਹੋਵੇ, ਛਕ ਲਓ, ਫਿਰ ਆਪਾਂ ਮੁੰਡਿਆਂ ਨੂੰ ਇੱਧਰ ਲੈ ਆਈਏ ਸੇਵਾਦਾਰਾਂ ਨੂੰ, ਤਾਂ ਕਿ ਉਹ ਵੀ ਇੱਕ ਅੱਧੀ ਕੁਸ਼ਤੀ ਵੇਖ ਲੈਣ।
28 ਤਰੀਕ ਦਾ ਉੱਪਲ ਖਾਲਸੇ ਦਾ ਛਿੰਝ ਮੇਲਾ, 2 ਤਰੀਕ ਦਾ ਤਲਵਣ ਦਾ ਛਿੰਝ ਮੇਲਾ, ਤੇ ਅਗਲੇ ਮਹੀਨੇ ਦੀ 18 ਤਰੀਕ ਨੂੰ ਕਹਿੰਦੇ ਦਸੰਬਰ, ਅਕਤੂਬਰ ਮਹੀਨੇ ਦੀ 18 ਤਰੀਕ ਨੂੰ ਸ਼ੰਕਰ ਦਾ ਵੀ ਵੱਡਾ ਛਿੰਝ ਮੇਲਾ ਹੋਏਗਾ। ਇਹ ਡੇਟਾਂ ਮੇਰੇ ਵੀਰ ਨੋਟ ਕਰ ਲਓ। ਤੇ 10 ਅਕਤੂਬਰ ਪੰਜਾਬ ਦਾ ਕਹਿੰਦੇ ਸਿਰੇ ਦਾ ਛਿੰਝ ਮੇਲਾ, ਸਾਡੇ ਬਿੱਟੂ ਬਾਬਾ ਜੀ ਦੇਨੋਵਾਲ ਕਲਾਂ ਨੇੜੇ ਗੜ੍ਹਸ਼ੰਕਰ। ਇਲਾਕੇ ਦੀਆਂ ਸਾਰੀਆਂ ਦੰਗਲ ਕਮੇਟੀਆਂ ਨੂੰ ਬੇਨਤੀ ਆ, ਇੱਕ ਵਾਰੀ ਬਾਬਾ ਜੀ ਦਾ ਦੰਗਲ ਦੇਖ ਕੇ ਆਇਓ, ਪਤਾ ਲੱਗਦਾ ਪ੍ਰਬੰਧ ਸਿਰਾ ਕਰਦੇ ਆ। ਸਾਰੀ ਸੰਗਤ ਨੂੰ ਬੈਠਿਆਂ ਬਦਾਮਾਂ ਵਾਲਾ ਦੁੱਧ, ਸਾਰੀ ਸੰਗਤ ਨੂੰ ਗਰਮ ਗਰਮ ਜਲੇਬੀਆਂ ਸਾਰੇ ਦਰਸ਼ਕ ਵੀਰਾਂ ਨੂੰ ਖਿਲਾਈਆਂ ਜਾਂਦੀਆਂ। ਜਿੰਨੀਆਂ ਵੀ ਛਿੰਝ ਕਮੇਟੀਆਂ ਪੰਜਾਬ ਦੀਆਂ ਬਾਬਾ ਜੀ ਦੇ ਛਿੰਝ ਮੇਲੇ 'ਚ ਪੁੱਜਦੀਆਂ, ਸਾਰਿਆਂ ਨੂੰ ਟਰੋਫੀ, ਸਾਰਿਆਂ ਨੂੰ ਲੋਈ ਤੇ ਤਕਰੀਬਨ 1500, 1400 ਦੀ ਫਰੂਟ ਦੀ ਟੋਕਰੀ ਵੀ ਸਾਰੀ ਦੰਗਲ ਕਮੇਟੀਆਂ ਨੂੰ ਦਿੱਤੀ ਜਾਂਦੀ ਆ। ਪੰਜਾਬ ਦਾ ਸਿਰ ਕੱਢ ਛਿੰਝ ਮੇਲਾ, ਦੇਨੋਵਾਲ ਕਲਾਂ ਨੇੜੇ ਗੜ੍ਹਸ਼ੰਕਰ, ਬੰਗਿਆਂ ਤੋਂ ਗੜ੍ਹਸ਼ੰਕਰ ਵਾਲੀ ਸੜਕ ਤੇ।
ਉੱਥੇ ਛੋਟਾ ਹਨੀ ਗਰੁੱਪ, ਛੋਟਾ ਹਨੀ ਗਰੁੱਪ ਜਿਹੜੇ ਸੇਵਾ ਕਰਦੇ ਲੰਗਰ ਦੀ, ਉਹਨਾਂ ਦਾ ਵੀ ਧੰਨਵਾਦ।
ਵੱਡਾ ਛਿੰਝ ਮੇਲਾ ਕਰਾਇਆ ਜਾ ਰਿਹਾ।
ਉੱਥੇ ਸਰਦਾਰ ਨਿਰਮਲ ਸਿੰਘ ਜੀ ਹਰੀਪੁਰ ਵਾਲੇ, ਸਾਬਕਾ SHO ਸਾਹਿਬ, ਉਹ ਵੀ ਸਾਡੇ ਵਿਚਕਾਰ ਪੁੱਜ ਗਿਆ ਕਿਉਂਕਿ ਹੁਣ ਰਿਟਾਇਰ ਹੋ ਗਿਆ ਹੈ ਤੇ ਅੱਜ ਕੱਲ੍ਹ ਛਿੰਝਾਂ ਦੇ ਵਿੱਚ ਅਕਸਰ ਮੁਲਾਕਾਤ ਹੋ ਜਾਂਦੀ ਹੈ। ਸਰਦਾਰ ਨਿਰਮਲ ਸਿੰਘ ਜੀ ਥਾਣੇਦਾਰ ਸਾਹਿਬ, ਉਹਨਾਂ ਨੂੰ ਵੀ welcome ਜੀ ਆਇਆਂ ਕਹਿੰਦੇ, ਬੋਲਾਂ ਤੋਂ ਖੁਸ਼ ਹੋ ਕੇ ਸਪੈਸ਼ਲ ਮਾਣ ਆਇਆ। ਉੱਥੇ ਛੋਟਾ ਹਨੀ ਗਰੁੱਪ ਨੂੰ ਮੈਂ ਬੇਨਤੀ ਕਰਦਾ ਹਾਂ, ਸਰਪੰਚ ਸਾਹਿਬ ਕਹਿੰਦੇ ਮੁੰਡਿਓ ਆ ਜਾਓ ਹੁਣ ਤੁਸੀਂ, ਹੁਣ ਨਿਬੇੜੋ ਕੰਮ ਲੰਗਰ ਵਾਲਾ ਤੇ ਇੱਧਰ ਆ ਕੇ ਕੁਸ਼ਤੀਆਂ ਵੇਖੋ।
ਹਾਂ, ਉਧਰ ਸਾਡੇ ਵੀਰ ਮੱਖਣ ਜੀ, ਸਰਦਾਰ ਗਿਆਨ ਸਿੰਘ ਜੀ USA America ਵਾਲੇ ਕਹਿੰਦੇ ਤਕਰੀਬਨ 22-22 23-23 ਘੰਟੇ ਟਰਾਲੇ ਚੱਲਦੇ ਆ ਅਮਰੀਕਾ 'ਚ, ਕੈਲੀਫੋਰਨੀਆ ਤੋਂ ਇੰਡੀਆਨਾ ਤੱਕ। ਕਹਿੰਦੇ ਰਾਤ ਨਹੀਂ ਮੁੱਕਣ ਜਾਂਦੀ, ਇੰਨਾ ਟਰਾਲੇ ਜਿਹੜੇ 80-80 ਟਾਇਰਾਂ ਵਾਲੇ ਟਰਾਲੇ ਚੱਲਦੇ ਆ, ਤਾਂ ਜਾ ਕੇ ਡਾਲਰ ਪਾਉਂਡ ਬਣਦੇ ਆ, ਤਾਂ ਜਾ ਕੇ ਪੰਜਾਬ ਦੇ ਵੱਡੇ ਦੰਗਲ ਕਰਾਏ ਜਾਂਦੇ ਆ।
ਅਗਲੇ ਸਾਲ ਇੱਕ ਕੁਸ਼ਤੀ ਅਗਲੇ ਸਾਲ ਹੋਰ ਆ ਗਈ ਹੈ ਜੀ 11,000 ਦੀ। ਪੰਜਵੀਂ ਕੁਸ਼ਤੀ ਆ ਗਈ 11,000 ਦੀ। ਇਹਦੇ ਵਿੱਚ ਸਾਡੇ ਪੰਡਤ ਜੀ ਸ਼੍ਰੀ ਬਾਲ ਕ੍ਰਿਸ਼ਨ ਜੀ, ਪੰਡਤ ਜੀ ਸ਼੍ਰੀ ਬਾਲ ਕ੍ਰਿਸ਼ਨ ਜੀ, ਉਹਨਾਂ ਦੇ ਪਰਿਵਾਰ ਵੱਲੋਂ ਅਗਲੇ ਸਾਲ 11,000 ਦਾ ਪਟਕਾ ਦਿੱਤਾ ਜਾਊਗਾ ਜੀ। ਇਸ ਪਰਿਵਾਰ ਦਾ ਧੰਨਵਾਦ ਹੈ ਜੀ। ਪੰਜ ਕੁਸ਼ਤੀਆਂ ਹੋ ਗਈਆਂ, ਤਿੰਨ ਰਹਿ ਗਈਆਂ, ਕਿਉਂਕਿ 8 ਤੱਕ ਘੱਟੋ ਘੱਟ ਪੂਰੀਆਂ ਕਰੀਏ। ਇਸ ਵਾਰ 8 ਹੈ, ਇੱਕ ਕੁਸ਼ਤੀ ਹੋਰ ਆ ਗਈ। ਲੈ ਮੈਂ ਚੱਲਿਆ ਹੀ ਉਧਰ। ਲਓ ਜੀ, ਮੈਂ ਕਰਨ ਲੱਗਾ ਅਨਾਉਂਸ 6ਵੀਂ ਕੁਸ਼ਤੀ।
ਝੰਡੀ ਵਾਲੇ ਪਹਿਲਵਾਨ ਬਿਲਕੁਲ ਮੇਰੇ ਵੀ ਤਿਆਰੀ ਕਰ ਲਓ। ਪਰਮਿੰਦਰ ਪੱਟੀ ਤੇ ਨਾਲ ਲੱਕੀ ਕੋਹਾਲੀ, ਉਧਰਲੇ ਪਾਸੇ ਸੋਨੂੰ ਸਰਸਾ ਖਾੜਾ ਧੁਲੇਤਾ ਤੇ ਚੁੰਮਾਂ ਸ਼ਾਹਕੋਟ। ਵਿਚਕਾਰ ਦੋ ਕੁਸ਼ਤੀਆਂ ਚੋਟੀ ਦੀਆਂ ਚੱਲ ਰਹੀਆਂ। ਦਾਅ ਪੇਚ ਮਾਰੋ, ਕੁਸ਼ਤੀ ਦੇ ਫੈਸਲੇ ਕਰੋ। ਮੱਲ ਚਾਰੇ ਹੀ ਚੋਟੀ ਦੇ ਹੈ। ਇਸ ਸਮੇਂ ਕਿਹੜਾ ਮੱਲ ਫੈਸਲਾ ਕਰਦਾ ਹੈ? ਦੁੱਧ ਮੱਖਣਾ ਨਾਲ ਪਾਲੇ ਹੋਏ ਸਰੀਰ ਹੈ। ਆਹ ਕੁਸ਼ਤੀਆਂ ਦੋ ਸਿਰੇ ਦੀਆਂ ਚੱਲ ਰਹੀਆਂ ਕਿ ਉਹ ਤਿਆਰੀ ਕਰ ਲਓ ਪਹਿਲਵਾਨੋ, ਝੰਡੇ ਵਾਲੀ ਕੁਸ਼ਤੀ ਵਾਲੇ ਵੀ ਤਿਆਰੀ ਕਰ ਲਓ ਜਰਾ।
ਸਾਡੇ ਬਾਈ ਸੱਬਾ ਇਟਲੀ, ਮੀਕਾ ਇਟਲੀ, ਬਹੁਤ ਬਹੁਤ ਧੰਨਵਾਦ। ਜੱਸਾ ਇਟਲੀ, ਅੰਬੀ ਕੰਦੋਲਾ ਔਰ ਸਮਰਦੀਪ ਜੀ, ਇਹਨਾਂ ਸਾਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ ਹੈ। ਸੁਖਮਨ ਜੀ, ਹਰਮਨ ਜੀ ਔਰ ਪ੍ਰਦੀਪ ਜੀ, ਗੁਰਜੀਤ ਜੀ, ਸਾਰੇ ਵੀਰਾਂ ਦਾ ਧੰਨਵਾਦ ਹੈ ਜਿਹੜੇ ਵੀਰਾਂ ਵੱਲੋਂ ਵੱਡੇ ਮਾਣ ਤੇ ਨਾਲ ਪਟਕੇ ਦੀ ਕੁਸ਼ਤੀ ਦਾ 1,51,000 ਦਾ ਇਨਾਮ ਵੀ ਦਿੱਤਾ ਜਾ ਰਿਹਾ।
ਹਾਂਜੀ, ਉਧਰ ਤਲਵਿੰਦਰ ਸਿੰਘ ਜੀ ਸੰਘਾ ਕਾਲਾ ਸੰਘਿਆ ਵਾਲੇ ਇੰਗਲੈਂਡ ਬੈਠੇ ਅੱਜ ਕੰਦੋਲਾ ਕਲਾਂ ਦਾ ਲਾਈਵ ਛਿੰਝ ਮੇਲਾ ਤੱਕ ਰਿਹਾ ਸੀ। ਬਾਹਰ ਬੈਠੇ ਸਾਰੇ NRI ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ, ਜੋ ਭਲਵਾਨਾਂ ਨੂੰ ਪਿਆਰ ਕਰਦੇ ਆ, ਦੰਗਲ ਕਮੇਟੀਆਂ ਦਾ ਸਤਿਕਾਰ ਕਰਦੇ ਆ। ਅੱਜ ਇੰਗਲੈਂਡ ਬੈਠੇ ਵੀ ਸਾਡੇ ਨੂਰਮਹਿਲ ਇਲਾਕੇ ਦਾ ਕੰਦੋਲੇ ਦਾ ਛਿੰਝ ਮੇਲਾ ਤੱਕ ਰਿਹਾ ਸੀ। ਤਲਵਿੰਦਰ ਸਿੰਘ ਜੀ ਸੰਘਾ ਕਾਲਾ ਸੰਘਿਆ ਵਾਲਿਆਂ ਦਾ।
ਹਲੋ, ਉੱਥੇ ਬਹੁਤ ਬਹੁਤ ਧੰਨਵਾਦ ਹੈ ਜੀ। ਅਗਲੇ ਸਾਲ 51,000 ਦਾ ਪਟਕਾ ਆ ਗਿਆ, 51,000 ਦਾ। ਤਾੜੀ ਮਾਰੋ ਜਰਾ ਖਿੱਚ ਕੇ ਕਲੇਰ ਸਾਹਿਬ। ਅਗਲੇ ਸਾਲ ਸਰਦਾਰ ਗਿਆਨ ਸਿੰਘ ਜੀ ਦਿਆਲ, ਇਹਨਾਂ ਦੇ ਪਰਿਵਾਰ ਵੱਲੋਂ ਜਿੱਥੇ ਇਸ ਵਾਰ ਵੀ ਪਟਕਾ, ਉੱਥੇ ਅਗਲੇ ਸਾਲ 51,000 ਦਾ ਪਟਕਾ ਦਿੱਤਾ ਜਾਵੇਗਾ। ਇੱਕ ਪਟਕਾ ਹੋਰ ਨੋਟ ਕਰੋ,
ਹਾਂ, ਇਹ ਤਾਂ ਸਿਰਾ ਹੀ ਹੋ ਗਿਆ ਕੰਦੋਲਾ ਕਲਾਂ ਦਾ ਛਿੰਝ ਮੇਲਾ।
ਇੱਕ ਪਟਕਾ ਹੋਰ ਨੋਟ ਕਰੋ ਜੀ, 11,000 ਦਾ ਟੋਲੀ ਪਰਿਵਾਰ ਵੱਲੋਂ ਅਗਲੇ ਸਾਲ 11,000 ਦਾ ਪਟਕਾ ਦਿੱਤਾ ਜਾਵੇਗਾ। ਨੋਟ ਕਰ ਲਓ ਜੀ ਪੱਪੀ ਗਿੱਲ ਦਾ।
ਲਓ, ਅਗਲੇ ਸਾਲ 10-12 ਪਟਕੇ ਜਿਹੜੇ ਹੋ ਗਏ ਆ। ਸੋ ਕੁਸ਼ਤੀਆਂ ਦੋ ਚੋਟੀ ਦੀਆਂ ਚੱਲ ਰਹੀਆਂ ਕਿ ਮਾੜੇ ਕੰਮਾਂ ਦੇ ਵਿੱਚ ਪੈਰ ਨਹੀਂ ਰੱਖੀਦੇ, ਯਾਰ ਦਿਲਾਂ ਦੇ ਕਾਇਮ ਨੇ ਰੱਖੀਦੇ। ਫਿਰ ਇੰਜਣ ਬੰਨ੍ਹਣੇ ਪੈਂਦੇ ਜਦੋਂ ਗਰਾਰੀ ਅੜਦੀ ਆ। ਆਹ ਨੋਟ ਮੈਟਰ ਨਹੀਂ ਕਰਦੇ, ਅੱਜ ਮੈਟਰ ਯਾਰੀ ਕਰਦੀ ਹੈ। ਅੱਜ ਯਾਰਾਂ ਦੇ ਯਾਰ ਕੈਨੇਡਾ, ਅਮਰੀਕਾ, ਇਟਲੀ ਤੋਂ ਫੋਨ ਆ ਰਹੇ ਆ ਕਿ ਅਗਲੇ ਸਾਲ ਜਿੰਨੇ ਪੈਸੇ ਕਹੋਗੇ ਹੋਰ ਭੇਜ ਦਿਆਂਗੇ। 2025 ਦਾ ਪੰਜਾਬ ਦਾ ਸਿਰਕੱਢ ਛਿੰਝ ਮੇਲਾ ਕਹਿੰਦੇ।
2025 ਵਿੱਚ ਇੱਕ ਪਟਕਾ ਹੋਰ ਆ ਗਿਆ ਬਈ, ਇੱਕ ਪਟਕਾ। ਹਾਂਜੀ, ਹਾਂਜੀ, ਲੇਬਰ ਭਲਵਾਨ ਜੀ ਦੱਸੋ ਜੀ। ਓਕੇ, ਇੱਕ ਪਟਕਾ ਹੋਰ ਆ ਗਿਆ ਜੀ। ਸਰਦਾਰ ਲੇਬਰ ਸਿੰਘ ਜੀ ਫੱਤੂਕੇ ਪਰਿਵਾਰ ਕੈਨੇਡਾ ਵਾਲੇ, ਸਾਡੇ ਬਿੱਲਾ ਭਾਜੀ ASI ਸਾਹਿਬ, ਉਹਨਾਂ ਵੱਲੋਂ, ਉਹਨਾਂ ਦੇ ਪਰਿਵਾਰ ਵੱਲੋਂ ਅਗਲੇ ਸਾਲ 11,000 ਦਾ ਇੱਕ ਪਟਕਾ ਦਿੱਤਾ ਜਾਊਗਾ। ਤਕਰੀਬਨ ਅੱਠ ਹੋ ਗਏ, ਤਕਰੀਬਨ ਅੱਠ ਹੋ ਗਏ, ਇੱਕ ਅੱਧਾ ਹੋਰ ਵੀ ਆ ਸਕਦਾ। ਹੋਰ ਵੀ ਅਗਰ ਕਿਸੇ ਦੇ ਮਨ 'ਚ ਕੋਈ ਹੈ, ਕਿ ਮੈਂ ਸੇਵਾ ਕਰਨੀ ਹੈ।
ਹਾਂ, ਮੱਖਣ ਇਹ ਦੁਆਬੇ ਦੀ ਧਰਤੀ ਆ, NRI ਵੀਰਾਂ ਦੇ ਪਿੰਡ ਆ, ਇੱਥੇ ਤਾਂ ਪਟਕੇ ਜਿੰਨੇ ਕਹੋ ਓਨੇ ਦੇ ਦਿਆਂਗੇ। ਮੱਲ ਚੋਟੀ ਦੇ ਸਾਡੇ ਛਿੰਝ ਮੇਲੇ ਤੇ ਪੁੱਜ ਰਹੇ ਆ। ਦੋ ਕੁਸ਼ਤੀਆਂ ਚੋਟੀ ਦੀਆਂ ਚੱਲ ਰਹੀਆਂ, ਮੱਲ ਸਿਖਰ ਦਾ। ਮਾਰੋ ਦਾਅ ਪੇਚ, ਇੱਕ ਪਾਸੇ ਚੁੰਮਾ ਤੇ ਸੋਨੂੰ ਸਰਸਾ।
ਸਰਦਾਰ ਸਰਤੇਜ ਸਿੰਘ ਜੀ ਗਰੇਵਾਲ, ਪੱਪੀ ਗਰੇਵਾਲ, ਉਹਨਾਂ ਦੇ ਪਰਿਵਾਰ ਵੱਲੋਂ, ਗਰੇਵਾਲ ਫੈਮਿਲੀ ਵੱਲੋਂ ਅਗਲੇ ਸਾਲ 21,000 ਦਾ ਪਟਕਾ ਦਿੱਤਾ ਜਾਊਗਾ। ਤਾੜੀ ਮਾਰ ਦਿਓ, ਪਟਕੇ ਹੋ ਗਏ ਨੌ। ਆ ਮੈਂ ਠੀਕ ਹੈ, ਠੀਕ ਹੈ। ਢੋਲੀ, ਮੇਰਾ ਵੀਰ, ਇੱਕ ਮਿੰਟ। ਵੀ ਪਟਕੇ ਵਾਹਵਾ ਆ ਗਏ, ਹੁਣ ਸਾਡੀ ਜ਼ਿੰਮੇਵਾਰੀ ਅੱਗੇ ਨਾਲੋਂ ਜ਼ਿਆਦਾ ਵੱਡੀ ਹੋ ਗਈ। ਇਹਦਾ ਮਤਲਬ ਅਸੀਂ ਵੱਡੇ ਵੱਡੇ ਮੱਲ ਤੇ ਵਧੀਆ ਮੱਲ, ਘੱਟੋ ਘੱਟ ਜਿਨ੍ਹਾਂ ਨੂੰ ਵੇਖ ਕੇ ਮਨ ਖੁਸ਼ ਹੋਵੇ। ਸਰਦਾਰ ਬੋਧ ਸਿੰਘ ਜੀ ਧੁਲੇਤਾ ਸਾਹਿਬ ਕਹਿੰਦੇ ਹੁੰਦੇ ਆ ਕਿ ਕੁਸ਼ਤੀ ਦੇਖਣ ਜਿਹੜੇ ਲੋਕ ਆਉਂਦੇ ਆ ਲੱਖਾਂ, ਉਹਨਾਂ ਨੂੰ ਮਜ਼ਾ ਆਉਣਾ ਚਾਹੀਦਾ, ਸਵਾਦ ਆਉਣਾ ਚਾਹੀਦਾ। ਲਹਿੰਬਰ ਸਿੰਘ ਜੀ ਭਲਵਾਨ ਸਾਹਿਬ ਦੋ ਬੋਲ ਤੁਹਾਡੇ ਨਾਲ ਸਾਂਝੇ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛਿੰਝ ਸਾਲਾਨਾ ਮੇਲਾ ਜਿਹੜਾ ਹੋ ਰਿਹਾ ਕੰਦੋਲਾ ਕਲਾਂ ਵਿੱਚ, ਇਹਦੀਆਂ ਸਾਰਿਆਂ ਨੂੰ ਤੁਹਾਨੂੰ ਲੱਖ ਲੱਖ ਮੁਬਾਰਕਾਂ। ਮੈਂ ਇੱਕ ਵਿਸ਼ੇਸ਼ ਧੰਨਵਾਦ ਕਰਦਾ ਪਿੰਡ ਵਾਲਿਆਂ ਦਾ, ਜਿਨ੍ਹਾਂ ਨੇ ਬਹੁਤ ਜ਼ਿਆਦਾ ਵਧੀਆ ਪ੍ਰਬੰਧ ਕੀਤਾ। ਇੱਕ ਨਵੀਂ ਮਤਲਬ ਇਹਨਾਂ ਨੇ ਰੀਤ ਤੋਰੀ ਆ, ਜਿਹੜੇ ਪਟਕੇ ਤੋਂ ਲੈ ਕੇ, ਇਹਦਾ ਵਜ਼ਨ ਜ਼ਰੂਰ ਛੋਟਾ, ਪਰ ਇਹ ਏਸ਼ੀਆ ਦਾ ਗੋਲਡ ਮੈਡਲਿਸਟ ਪਹਿਲਵਾਨ ਆ ਰਾਜੂ। ਇਸ ਵੇਲੇ ਸਿਰੇ ਦਾ ਪਹਿਲਵਾਨ ਆ, ਸਿਰੇ ਦੀਆਂ ਕੁਸ਼ਤੀਆਂ ਇਹਨਾਂ ਨੇ ਕਰਾਤੀਆਂ। ਸਾਡੇ ਪਹਿਲਵਾਨਾਂ ਨੂੰ ਇਹਨਾਂ ਦਾ ਧੰਨਵਾਦ ਆ, ਜਿਨ੍ਹਾਂ ਨੇ ਬੜੀ ਵੱਡੀ ਸੋਚ ਰੱਖੀ ਆ, ਬਿਨਾਂ ਸਿਫਾਰਸ਼ ਤੋਂ, ਬਿਨਾਂ ਸਾਰੇ ਕਾਸੇ ਤੋਂ ਥੱਲੇ ਲੈ ਕੇ ਪਟਕੇ ਤੱਕ ਇੱਕ ਤੋਂ ਕਰਾਈ ਆ। ਸਾਡੇ ਪਹਿਲਵਾਨਾਂ ਦਾ ਧੰਨਵਾਦ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ। ਨਾਲ ਹੀ ਲਹਿੰਬਰ ਜੀ, ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਹੈ, ਇਹਨਾਂ ਭਲਵਾਨਾਂ ਨੇ ਇਹ ਵੀ ਨਹੀਂ ਪੁੱਛਿਆ ਕਿ ਸਾਡੀ ਕੁਸ਼ਤੀ ਕਿਹਦੇ ਨਾਲ ਹੈ। ਸਭ ਤੋਂ ਵੱਡੀ ਗੱਲ ਇਹ ਆ ਕਿ ਜਦ ਝੰਡੀ ਤੇ ਘੁਲਣਾ, ਫਿਰ ਪੁੱਛਣ ਦੀ ਲੋੜ ਹੀ ਨਹੀਂ ਕਿ ਕਿਹਦੇ ਨਾਲ ਕੁਸ਼ਤੀ ਹੈ। ਅੱਜ ਸਿਰਾ ਹੋਇਆ ਕੰਦੋਲਾ ਕਲਾਂ ਦੀ ਧਰਤੀ ਤੇ। ਇੱਧਰ ਚੁੰਮਾ ਸ਼ਾਹਕੋਟ ਤੇ ਨਾਲ ਕਹਿੰਦੇ ਸੋਨੂੰ ਸਿਰਸਾ। ਆਹ ਕੌਣ ਹੈ? ਆਹ ਪਰਮਿੰਦਰ ਪੱਟੀ ਵਾਲਾ ਹੈ ਉੱਪਰਲੇ ਪਾਸੇ, ਆਹ ਲੱਕੀ ਕਹਿੰਦੇ ਹੇਠਲੇ ਪਾਸੇ ਆ ਕਿ ਅਸੀਂ ਕੰਡਾ ਕੱਢਣ ਨੂੰ ਫਿਰਦੇ ਆਂ, ਤੁਸੀਂ ਫਿਰਦੇ ਰਾਜੀ ਨਾ ਲੈ ਲਓ।
ਹੈਲੋ, ਰੁਕੋ ਵੀ। ਹੈਲੋ, ਇੱਕ ਮਿੰਟ। ਉਹ ਰੈਫਰੀ ਕਿਸ ਕੰਮ ਨੂੰ ਯਾਰ? ਤੇ ਰੈਫਰੀ ਕਿਸ ਕੰਮ ਨੂੰ ਆ? ਅੰਦਰ ਆਓ।
ਫੈਸਲੇ ਅੰਦਰ ਹੋਣੇ ਆ।
ਐਡਾ ਖਾੜਾ, ਇਹਦੇ ਵਿੱਚ ਆ ਘੋਲੋ, ਖਾੜੇ 'ਚ ਘੋਲੋ ਬਾਈ।
ਲੋ ਆ ਕੌਣ ਆ?
ਬੱਲੇ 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 ਬੱਲੇ,
ਆ ਪਰਮਿੰਦਰ ਆ ਕਹਿੰਦੇ ਪੱਟੀ ਵਾਲਾ।
ਚੋਟੀ ਦਾ ਮੱਲ ਆ ਬਈ, ਚੋਟੀ ਦਾ ਮੱਲ।
ਇਹ ਵੀ ਸਿਰੇ ਦਾ ਬੇਰ ਤੋੜਦਾ। ਸ਼ੇਰਪੁਰੀ ਜੀ, ਪੂਰਾ ਹਿਮਾਚਲ ਇਸ ਗੱਭਰੂ ਨੂੰ ਪੂਰਾ ਪਿਆਰ ਕਰਦਾ।
6 ਮਿੰਟ ਬਾਕੀ ਹੈ, 6 ਮਿੰਟ ਬਾਕੀ ਹੈ, ਠੀਕ ਹੈ।
ਹਾਂ, 6 ਮਿੰਟ ਬਾਕੀ ਆ ਜੇ ਪਰਮਿੰਦਰ ਤੁਹਾਡੀ ਕੁਸ਼ਤੀ ਦਾ। ਹੇਠਲੇ ਪਾਸੇ ਲੱਕੀ ਕੋਹਾਲੀ ਵਾਲਾ, ਇਹ ਵੀ ਕੁਸ਼ਤੀ ਦੋਨਾਂ ਮੱਲਾਂ ਵਿਚਕਾਰ ਇਸ ਸਮੇਂ ਚੋਟੀ ਦੀ ਚੱਲ ਰਹੀ ਹੈ ਕਿ ਕਲਯੁੱਗ ਵਿੱਚ ਬੰਦਾ ਚੰਟ ਹੋਣਾ ਚਾਹੀਦਾ, ਕੁਸ਼ਤੀ ਦੇ ਵਿੱਚ ਯਾਰ ਕਰੰਟ ਹੋਣਾ ਚਾਹੀਦਾ। ਘਰ ਦੀ ਲੜਾਈ ਆਮ ਮੈਲੀ ਵਾਲਿਆ, ਹੁੰਦੇ ਸੂਰਮੇ ਜੋ ਕੌਮਾਂ ਪਿੱਛੇ ਲੜ ਜਾਂਦੇ ਨੇ। ਭੇਡੂਆਂ ਦੀਆਂ ਤਾਂ ਯਾਰੋ ਟੱਕਰਾਂ ਹੀ ਹੁੰਦੀਆਂ ਆ, ਸਿੰਗ ਕੁੰਡੀਆਂ ਦੇ ਮੱਲੋ ਮੱਲੀ ਅੜ ਜਾਂਦੇ ਨੇ, ਕਿ ਸਿੰਗ ਕੁੰਡੀਆਂ ਦੇ ਮੱਲੋ ਮੱਲੀ ਅੜ ਜਾਂਦੇ ਨੇ।
ਸਿਰਾ ਕਰਾ ਛੱਡਿਆ ਵੀ ਬਹੁਤ ਹੀ। ਦੋਵੇਂ ਜਿਹੜੀਆਂ ਕੁਸ਼ਤੀਆਂ ਇਸ ਟਾਈਮ ਚੋਟੀ ਦੀਆਂ ਕੁਸ਼ਤੀਆਂ। ਇਸ ਤੋਂ ਬਾਅਦ ਸਿਰਫ ਇੱਕ ਪਟਕੇ ਦੀ ਕੁਸ਼ਤੀ ਬਾਕੀ ਰਹਿ ਗਈ ਹੈ, ਜਿਹੜੀ ਇੱਕ ਨੰਬਰ ਦੀ ਝੰਡੀ 1,51,000 ਦੀ ਕੁਸ਼ਤੀ ਇਸ ਤੋਂ ਬਾਅਦ ਆਪਾਂ ਸ਼ੁਰੂ ਕਰਾਉਣੀ ਹੈ।
ਲਓ ਜੀ
ਜਦੋਂ ਇਹਨਾਂ ਵਿੱਚੋਂ ਭਾਵੇਂ ਇੱਕ ਰਿਜ਼ਲਟ ਆਵੇ ਤੇ ਆਪਾਂ ਨਾਲ ਹੀ ਦੋਵੇਂ ਮੱਲਾਂ ਨੂੰ, ਝੰਡੀ ਵਾਲੇ ਮੱਲਾਂ ਨੂੰ ਆਪਾਂ ਮੈਦਾਨ ਦੇ ਵਿੱਚ ਬੁਲਾ ਲੈਣਾ। ਵੇਖਦੇ ਹਾਂ ਕਿ ਇਹ ਦੋ ਜਿਹੜੀਆਂ ਕੁਸ਼ਤੀਆਂ ਚੋਟੀ ਦੇ ਪਹਿਲਵਾਨਾਂ ਦੀਆਂ, ਇਹਨਾਂ ਦੇ ਵਿੱਚ ਕਦੋਂ ਰਿਜ਼ਲਟ ਆਉਂਦਾ ਹੈ। ਸੋ ਹੁਣ ਤੱਕ ਲੇਬਰ ਪਹਿਲਵਾਨ ਜੀ ਨੇ ਵੀ ਤਾਰੀਫ ਕੀਤੀ ਹੈ ਨਵੇਂ ਮੁੰਡਿਆਂ ਨੂੰ। ਰਾਜੂ ਮੇਰਾ ਵੀਰ ਬਮਟਾਲੇ ਵਾਲਾ ਖੜਾ ਹੈ। ਨਵੇਂ ਮੁੰਡਿਆਂ ਨੂੰ ਕਹਿੰਦੇ ਮੌਕਾ ਮਿਲਣਾ ਚਾਹੀਦਾ। ਜਿਹੜੇ ਰਵਾਇਤੀ ਪਹਿਲਵਾਨ ਕਾਫੀ ਦੇਰ ਤੋਂ ਘੁਲਦੇ, ਉਹਨਾਂ ਦੀਆਂ ਤੁਸੀਂ ਲੱਖਾਂ ਕੁਸ਼ਤੀਆਂ ਵੇਖ ਲਈਆਂ। ਹੁਣ ਇੱਕ ਮੌਕਾ ਜਿਹੜੇ ਉਸ ਤੋਂ ਬਾਅਦ ਅਗਲੇ ਨੰਬਰ ਤੇ। ਵਾਹ ਵੀ ਵਾਹ, ਬੱਲੇ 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 ਬੱਲੇ।
ਓ ਬੱਲੇ ਬੱਲੇ ਬੱਲੇ, ਇਹ ਹੋ ਗਈ ਬੱਲੇ ਬੱਲੇ, ਕਦੀ ਉੱਪਰ ਕਦੀ ਥੱਲੇ। ਬਈ ਜੇ ਕੁਸ਼ਤੀ ਵਧੀਆ ਲੱਗੀ, ਪ੍ਰਬੰਧ ਵਧੀਆ ਲੱਗਾ, ਇੱਕ ਵਾਰੀ ਲੱਖਾਂ ਦਾਦਿਆਂ ਦੇ ਨਾਂ ਤੇ ਤਾੜੀ ਮਾਰਿਓ ਜਰਾ ਜ਼ੋਰਦਾਰ।
ਉਹ ਕਾਹਦੀਆਂ ਕੁਸ਼ਤੀਆਂ ਬਈ ਜਿਹਦੇ ਵਿੱਚ ਪਹਿਲਾਂ ਹੀ ਪਤਾ ਹੋਵੇ ਵੀ ਫਲਾਨੇ ਨੇ ਢਾਉਣਾ। ਕੁਸ਼ਤੀ ਉਹ ਵਧੀਆ ਹੁੰਦੀ ਹੈ ਜਿਹਦੇ ਵਿੱਚ ਪਤਾ ਹੀ ਨਹੀਂ ਲੱਗਾ ਕਿਹਨੇ ਢਹਿਣਾ ਤੇ ਕਿਹਨੇ ਢਾਉਣਾ। ਆਮ ਤੌਰ ਤੇ ਕੁਝ ਇਦਾਂ ਦੇ ਵੀ ਦੰਗਲ ਹੋਏ ਜਿਹਦੇ ਵਿੱਚ ਪਹਿਲਾਂ ਹੀ ਸਾਡੇ ਉਸਤਾਦਾਂ ਨੇ ਦੱਸਤਾ, ਮੇਰੇ ਤੋਂ ਲਿਖ ਕੇ ਲੈ ਲਓ ਵੀ ਫਲਾਨੇ ਨੇ ਢਾਉਣਾ ਤੇ ਫਲਾਨੇ ਨੇ ਢਹਿਣਾ, ਤੇ ਹੋਇਆ ਵੀ ਇਦਾਂ ਹੀ, ਹੋਇਆ ਵੀ ਇਦਾਂ। ਸੋ ਮੈਂ ਇਹ ਜ਼ਰੂਰ ਗੁਜ਼ਾਰਿਸ਼ ਕਰਦਾ ਸਾਰੀਆਂ ਦੰਗਲ ਕਮੇਟੀਆਂ ਨੂੰ ਵੀ ਪਹਿਲਾਂ ਕੋਈ ਕਿਆਸ ਨਾ ਕਰ ਸਕੇ ਕੌਣ ਜਿੱਤੂਗਾ, ਕੌਣ ਹਾਰੂਗਾ। ਕੁਸ਼ਤੀਆਂ ਦੇ ਇਦਾਂ ਦੇ ਗਹਿ ਗੱਚ ਕਾਂਟਾ ਮੁਕਾਬਲੇ ਹੋਣੇ ਚਾਹੀਦੇ ਆ। ਕੁਸ਼ਤੀ ਆਰ ਪਾਰ ਦੀ ਤੇ ਕੁਸ਼ਤੀ ਕਾਂਟਾ ਹੋਣੀ ਚਾਹੀਦੀ ਜੀ।
ਲਓ ਜੀ, ਉਧਰਲੇ ਪਾਸੇ ਸਿਰਾ ਕਰਾ ਰਿਹਾ ਚੁੰਮਾਂ ਸ਼ਾਹਕੋਟ, ਉੱਪਰਲੇ ਪਾਸੇ ਹੈ ਫੜਿਆ ਝਾਂਜਰਾਂ ਵਾਲਾ ਗਿੱਟਾ।
ਕਿ ਤੇਰੇ ਗੁੱਟ ਨੂੰ ਕੜਾ ਸਰਦਾਰਨੀ ਐ, ਅੱਜ ਡਾਇਮੰਡ ਦੀ ਝਾਂਜਰ ਪਾਵਾਂਗੇ, ਅੱਜ ਤਾਂ ਵਾਕਈ ਬੱਲੇ ਬੱਲੇ ਕਰਾਵਾਂਗੇ। ਹੇਠਲੇ ਪਾਸੇ ਆ ਸੋਨੂੰ ਸਰਸਾ ਅਖਾੜਾ ਧੁਲੇਤਾ, ਉੱਪਰਲੇ ਪਾਸੇ ਚੁੰਮਾ ਸ਼ਾਹਕੋਟ। ਅੱਜ ਤਾਂ ਪਰਮਿੰਦਰ ਸਿਰਾ ਕਰਾ ਰਿਹਾ ਆ ਲੱਕੀ ਕੋਹਾਲੀ ਦੇ ਨਾਲ। ਆ ਵੀ ਕੁਸ਼ਤੀ ਸਿਰੇ ਦੀ ਚੱਲ ਰਹੀ ਹੈ। ਆ ਮੱਲ ਸਾਰੇ ਹੀ ਚੋਟੀ ਦੇ, ਜ਼ੋਰ ਜਵਾਨੀ ਦੇ ਮੁਕਾਬਲੇ ਹੋ ਰਹੇ ਹੈ ਕਿ ਚੜ੍ਹਦੀ ਜਵਾਨੀ ਦਾ ਨਹੀਂ ਮਾਣ ਕਰੀਦਾ, ਸੱਪਾਂ ਦੀਆਂ ਸਿਰੀਆਂ ਤੇ ਨਹੀਂ ਪੈਰ ਧਰੀਦਾ। ਹੁੰਦੇ ਨੇ ਬਗਾਨੇ ਪੁੱਤ ਪਰੇ ਤੋਂ ਪਰੇ, ਸਾਡੇ ਬਾਰੇ ਰੱਖੀਂ ਨਾ ਤੂੰ ਦਿਲ 'ਚ ਭੁਲੇਖਾ। ਆ ਰੋਲ ਦਿੱਤੇ ਅਸੀਂ ਕਹਿੰਦੇ ਅੱਜ ਖਰੇ ਤੋਂ ਖਰੇ, ਅੱਜ ਤਾਂ ਖਰੇ ਤੋਂ ਖਰੀ ਕੁਸ਼ਤੀ ਹੋ ਗਈ ਹੈ।
ਵਾਹ ਜੀ ਵਾਹ, ਅੱਜ ਖਰੇ ਤੋਂ ਖਰੇ ਮੱਲ ਆਏ ਆ ਤੇ ਇੱਧਰ ਸਪਾਂਸਰ ਵੀ ਕੁਸ਼ਤੀ ਨੂੰ ਪਿਆਰ ਕਰਨ ਵਾਲੇ ਦਰਸ਼ਕ ਵੀ ਜਿਹੜੇ ਪਰੇ ਤੋਂ ਪਰੇ ਆਏ ਹੋਏ ਆ।
ਹਾਂ, ਅੱਜ ਮੱਖਣ ਜੀ ਅਗਲੇ ਸਾਲ ਸਰਦਾਰ ਗਿਆਨ ਸਿੰਘ ਜੀ ਅਮਰੀਕਾ ਵਾਲਿਆਂ ਨੇ ਐਸ ਵਾਰੀ ਵੀ 51,000 ਤੇ ਅਗਲੇ ਸਾਲ ਕਹਿੰਦੇ 51 ਫੇਰ ਦੇ ਦਿਆਂਗੇ। ਇਹ ਦਾਤੇ ਦੀ ਮਾਣ ਹੈ, ਇਹ ਦਾਤੇ ਦੀ ਰਹਿਮਤ ਹੈ ਸਾਡੇ ਅੰਦਰ।
ਉੱਥੇ ਧੰਨਵਾਦ ਕਰਦੇ ਜੀ ਸਵਰਗੀ ਸ਼੍ਰੀ ਸ਼ਿਵ ਕੁਮਾਰ ਜੀ ਦਾ ਪਰਿਵਾਰ, ਉਹਨਾਂ ਦੇ ਪਰਿਵਾਰ ਦੇ ਵੱਲੋਂ ਅਗਲੇ ਸਾਲ ਰੋਟੀ ਪੰਡਤ ਜੀ ਦੱਸ ਕੇ ਗਏ ਆ ਕਿ ਅਗਲੇ ਸਾਲ ਜਿਹੜਾ ਫੋਰ ਟਰੈਕਟਰ ਦਿੱਤਾ ਜਾਵੇਗਾ। ਉੱਥੇ ਬੁਲਟ ਮੋਟਰਸਾਈਕਲ ਜੱਸਾ ਇਟਲੀ, ਮੀਕਾ ਇਟਲੀ, ਬਲਜੀਤ ਅੰਮੀ ਕੰਦੋਲਾ ਔਰ ਸਭਾ ਇਟਲੀ, ਇਹਨਾਂ ਵੀਰਾਂ ਵੱਲੋਂ, ਦੋਨੇ ਕੇ ਦਾ ਪਰਿਵਾਰ, ਇਹਨਾਂ ਵੀਰਾਂ ਵੱਲੋਂ ਅਗਲੇ ਸਾਲ ਬੁਲਟ ਮੋਟਰਸਾਈਕਲ ਹੋਵੇਗਾ।
ਓਏ ਹੋਏ ਹੋਏ,
ਤੇ ਇਸ ਤੋਂ ਇਲਾਵਾ 9-10 ਹੋਰ ਪ੍ਰਾਈਜ਼ ਜਿਹੜੇ ਮੈਂ ਲਿਖੇ ਹੋਏ ਆ ਉਹ ਅਗਲੇ ਸਾਲ।
ਇੱਕ ਵੈਸੇ ਗਰਮੀ, ਇੱਕ ਭਲਵਾਨਾਂ ਨੇ ਵਾਕਈ ਅੱਜ ਗਰਮੀ ਲਿਆਤੀ ਹੈ। ਅੱਜ ਤਾਂ ਪਟਾਕੇ ਚਲਾਤੇ ਹੈ। ਉਹ ਪਰਲੇ ਪਾਸੇ ਚੁੰਬਾ ਵੀ ਉੱਪਰਲੇ ਪਾਸੇ ਹੈ। ਆ 2 ਮਿੰਟ ਦਾ ਸਮਾਂ ਪਰਮਿੰਦਰ, 2 ਮਿੰਟ ਦਾ ਸਮਾਂ ਲੱਕੀ ਕੋਹਾਲੀ, ਤੁਹਾਡੀ ਕੁਸ਼ਤੀ ਦਾ 2 ਮਿੰਟ ਦਾ ਸਮਾਂ।
ਉੱਥੇ ਪੰਡਤ ਜੀ ਬਾਲ ਕ੍ਰਿਸ਼ਨ ਜੀ ਦਾ ਪਰਿਵਾਰ, ਸਾਡੇ ਵੀਰਾਂ ਵੱਲੋਂ, ਪੰਡਤ ਜੀ ਵੱਲੋਂ ਬਹੁਤ ਸਾਰਾ ਮਾਣ ਬੋਲਾਂ ਤੋਂ ਖੁਸ਼ ਹੋ ਕੇ ਭੇਜਿਆ, ਤਹਿ ਦਿਲ ਤੋਂ ਧੰਨਵਾਦ। ਲਓ ਜੀ, ਦੋਵੇਂ ਕੁਸ਼ਤੀਆਂ ਇਸ ਟਾਈਮ ਆਰ ਪਾਰ ਲੈਣੀਆਂ, ਕੁਸ਼ਤੀਆਂ ਆਰ ਪਾਰ, ਕਿਉਂਕਿ ਕੁਸ਼ਤੀ ਆਰ ਪਾਰ ਦੀ, ਕੁਸ਼ਤੀ ਟੈਟਵਾਈ ਦੀ, ਕੁਸ਼ਤੀ ਜਿੱਤ ਹਾਰ ਦੀ।
ਹਾਂ ਹਾਂ, ਫੈਸਲੇ ਬੜੇ ਗੱਡਵੇਂ ਆ ਸਾਡੀ ਦੰਗਲ ਕਮੇਟੀ ਦੇ ਕਿ ਕੋਈ ਕੁਸ਼ਤੀ ਵੱਡੀ ਬਰਾਬਰ ਨਹੀਂ ਛਡਾਈ ਜਾਣੀ। 11,000 ਤੋਂ ਲੈ ਕੇ ਸਾਰੀਆਂ ਕੁਸ਼ਤੀਆਂ ਦੇ ਫੈਸਲੇ ਹੋਏ। ਸਨੀ ਰਮੇਵਾਲ ਨੇ ਵੀ ਦਾਅ ਪੇਚ ਮਾਰ ਕੇ।
ਉਧਰ ਪੰਜਾਬੀ ਮੁੰਡਾ ਚਾਦਰੇ ਵਾਲੇ ਸਰਪੰਚ ਪੇਜੀ ਕੰਦੋਲਾ, ਉਹਨਾਂ ਵੱਲੋਂ ਇੱਕ ਮਿੰਟ ਜੀ, ਪਵਨ ਯੂਕੇ ਤੇ ਜੋਨੀ ਯੂਕੇ ਅਗਲੇ ਸਾਲ ਇਹਨਾਂ ਵੱਲੋਂ 11,000 ਦਾ ਇੱਕ ਪਟਕਾ ਹੋਰ ਦਿੱਤਾ ਜਾਵੇਗਾ, 11,000 ਦੀ ਇੱਕ ਝੰਡੀ ਹੋਰ ਹੋਵੇਗੀ ਜੀ। ਨਾਂ ਲਿਖਾਇਆ ਜਾਵੇ ਜੱਸੀ ਬਾਅਦ ਚ ਕੋਲੋਂ।
ਲਓ ਜੀ, ਆ ਦੋ ਕੁਸ਼ਤੀਆਂ ਤੋਂ ਬਾਅਦ ਝੰਡੀ ਦੀ ਕੁਸ਼ਤੀ ਦੇ ਦੋਨੋਂ ਪਹਿਲਵਾਨ ਤਿਆਰ ਹੈ, ਰਾਜੂ ਰਈਏਵਾਲ ਤੇ ਜੌਂਟੀ ਅਖਾੜਾ ਧੁਲੇਤਾ। ਇਹ ਵੀ ਸਿਰੇ ਦੀ ਕੁਸ਼ਤੀ ਹੋਣੀ ਆ। ਮੱਲ ਦੋਨੋਂ ਹੀ ਬੜੇ ਟੈਕਨੀਕ ਵਾਲੇ ਮੱਲ ਆ। ਮਿੰਟਾਂ ਸਕਿੰਟਾਂ ਦੇ ਵਿੱਚ ਕੋਈ ਵੀ ਮੱਲ ਫੈਸਲਾ ਕਰਦਾ ਹੈ, ਇਹ ਤਾਂ ਉਸ ਮਾਲਕ ਦੇ ਹੱਥ ਵਾਲੀ ਗੱਲ ਹੈ ਕਿ ਚੁੰਗ ਬੂਰੀਆਂ ਜਿਨ੍ਹਾਂ ਨੇ ਡੰਡ ਕੱਢੇ, ਉਹ ਨਿੱਤਰੇ ਅੱਜ ਮੈਦਾਨ ਅੰਦਰ। ਜਿੱਤ ਹਾਰ ਪਰਮਾਤਮਾ ਦੇ ਹੱਥ ਹੁੰਦੀ, ਹੋਣਾ ਚਾਹੀਦਾ ਹੌਸਲਾ ਇਨਸਾਨ।
ਪਰਿਵਾਰ ਸਭਾ ਇਟਲੀ, ਮੀਕਾ ਇਟਲੀ, ਉਹਨਾਂ ਦੇ ਪਰਿਵਾਰ ਨੂੰ ਬੇਨਤੀ ਕਰਦਾ, ਜੱਸਾ ਇਟਲੀ, ਅੰਬੀ ਕੰਦੋਲਾ, ਸਮਰਦੀਪ, ਸਾਰੇ ਵੀਰਾਂ ਨੂੰ ਬੇਨਤੀ ਕਰਦਾ ਕਿ ਪ੍ਰਦੀਪ USA ਔਰ ਮੇਰਾ ਵੀਰ ਗੁਰਮਨ, ਹਰਮਨ ਜਿਹੜੇ ਇਸ ਟਾਈਮ ਲਾਈਵ ਜੁੜੇ ਹੋਏ ਆ, ਸੋ ਉਹਨਾਂ ਨੇ ਵੀ ਬਹੁਤ ਸਾਰਾ ਮਾਣ ਭੇਜਿਆ। ਗੁਰਜੀਤ ਇਟਲੀ, ਸਾਰੇ ਇਟਲੀ ਵਾਲੇ ਭਰਾਵਾਂ ਨੂੰ ਬੇਨਤੀ ਹੈ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਬੇਨਤੀ ਹੈ, ਇੱਕ ਯਾਦਗਾਰੀ ਫੋਟੋ ਆ ਕੇ ਜ਼ਰੂਰ ਕਰਵਾ ਲਓ।
ਲਓ ਲਓ ਜੀ, ਉਧਰ ਦੋਨੋਂ ਕੁਸ਼ਤੀਆਂ ਪੁਆਇੰਟ ਤੇ ਸ਼ੁਰੂ ਹੋ ਗਈਆਂ। ਪਹਿਲਾਂ 3 ਮਿੰਟ ਦਾ ਸਮਾਂ, 3 ਮਿੰਟ ਦੇ ਵਿੱਚ ਲੰਗੋਟਾ ਨਹੀਂ ਫੜਿਆ ਜਾਏਗਾ, ਦੱਸ ਦਿਓ ਪਹਿਲਾਂ। ਅਗਰ ਮੱਲ ਬਾਹਰ ਨਿਕਲ ਜਾਂਦਾ ਹੈ, ਗੱਦੇ ਰੂਲ ਮੁਤਾਬਕ, ਤਾਂ ਵੀ ਤੁਹਾਡੇ ਅਗੇਂਸਟ ਪੁਆਇੰਟ ਬਣ ਜਾਣਾ ਹੈ। ਅੰਦਰ ਖਾੜੇ 'ਚ ਹੀ ਕੰਮ ਕਰਨਾ ਪੈਣਾ ਹੈ। ਉਹ ਪਰਲੇ ਪਾਸੇ ਚੁੰਮਾਂ ਸ਼ਾਹਕੋਟ ਤੇ ਨਾਲ ਕਹਿੰਦੇ ਇਸ ਸਮੇਂ ਦੇਖਦੇ ਕਿ ਸੋਨੂੰ ਇਹ ਸਿਰਸਾ ਖਾੜਾ ਧੁਲੇਤੇ ਵਾਲਾ ਹੈ।
ਮੇਰਾ ਵੀਰ ਰਾਜੂ, ਰਾਜੂ,
ਹੁਣ ਲੱਗਣਾ ਪੈਣਾ, ਹੁਣ ਕੰਮ ਕਰਨਾ ਪੈਣਾ। 3 ਮਿੰਟ ਦਾ ਸਮਾਂ।
ਰਾਜੂ ਕੈਂਟੀ, ਬਹੁਤ ਸਾਰਾ ਮਾਣ, thank you ਜੀ। ਪੁਆਇੰਟ ਦੇ ਟਾਈਮ ਦੇ ਵਿੱਚ ਕੋਈ ਮਿੱਟੀ ਨਹੀਂ ਲਾਈ ਜਾਏਗੀ।
ਹਾਂ, ਇੱਕ ਵਾਰੀ ਮਿੱਟੀ ਪੈ
ਇੱਕ ਵਾਰੀ ਲਾ ਲਓ ਜਿੰਨੀ ਲਾਉਣੀ ਹੈ, ਉਸ ਤੋਂ ਬਾਅਦ ਕੋਈ ਮਿੱਟੀ ਨਹੀਂ ਲਾਉਣੀ,
ਜਾਂਦੀ ਕੁਸ਼ਤੀ ਦੇ ਵਿੱਚ ਕੋਈ ਪਹਿਲਵਾਨ ਰੁਕੇਗਾ ਨਹੀਂ ਬਸ,
ਕਿਉਂਕਿ 3 ਮਿੰਟ ਕੰਟੀਨਿਊ ਚੱਲਣੀ ਹੈ ਕੁਸ਼ਤੀ ਤੇ ਫੈਸਲਾ ਚਾਹੀਦਾ। ਤੇ ਆਓ
ਝੰਡੀ ਦੀ ਕੁਸ਼ਤੀ ਦੇ ਮੱਲ ਵੀ ਲਾਗੇ ਆ ਜਾਓ, ਆਪਾਂ ਫੋਟੋ ਕਰਾ ਲਈਏ। ਆ ਵੀ ਜੌਂਟੀ ਲਾਗੇ ਆ ਜਾਓ, ਰਾਜੂ ਰਈਏਵਾਲ ਲਾਗੇ ਆ ਜਾਓ, ਸਾਡਾ ਵੀਰ ਸੱਬਾ ਇਟਲੀ, ਨਾਲ ਹੀ ਨਿੱਕਾ ਇਟਲੀ, ਜੱਸਾ ਇਟਲੀ, ਅਭੀ ਕੰਦੋਲਾ ਤੇ ਸਾਡੇ ਵੀਰ ਜਿਨ੍ਹਾਂ ਵੱਲੋਂ 1,51,000 ਦਾ ਅੱਜ ਦਾ ਪਹਿਲੇ ਨੰਬਰ ਦਾ ਪਟਕਾ ਜਿਹੜਾ ਦਿੱਤਾ ਜਾ ਰਿਹਾ ਹੈ। ਇਹ ਸਾਰੇ ਉਹਨਾਂ ਪਰਿਵਾਰਾਂ ਨੂੰ ਬੇਨਤੀ ਲਾਗੇ ਆ ਜਾਓ ਤਾਂ ਜੋ ਫੋਟੋ ਕਰਾ ਕੇ ਆਪਾਂ ਆਪਣੀ ਫੁੱਲ ਤਿਆਰੀ ਰੱਖੀਏ, ਕਿਉਂਕਿ
ਸੋ ਅਗਲੇ ਸਾਲ ਸਰਦਾਰ ਗਿਆਨ ਸਿੰਘ ਜੀ ਦਿਆਲ, ਉਹਨਾਂ ਦੇ ਪਰਿਵਾਰ ਵੱਲੋਂ 51,000 ਦਾ ਪਟਕਾ ਦਿੱਤਾ ਜਾਣਾ। ਸੋ ਇਸ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ। ਆਓ ਇੱਕ ਯਾਦਗਾਰੀ ਤਸਵੀਰ ਦੋਵੇਂ ਮੱਲਾਂ ਦੇ ਨਾਲ, ਚੋਟੀ ਦੇ ਮੱਲ ਅੱਜ ਮੈਦਾਨ ਦੇ ਵਿੱਚ ਆਏ ਹੋਏ ਆ।
ਹਾਂ ਸਰਦਾਰ ਗਿਆਨ ਸਿੰਘ ਜੀ USA, ਬਹੁਤ ਬਹੁਤ ਧੰਨਵਾਦ ਕਰਦੇ ਆ ਦਿਆਲ ਪਰਿਵਾਰ ਦਾ।
ਬਹੁਤ ਬਹੁਤ ਧੰਨਵਾਦ ਜੀ। ਜੀ ਲਓ ਜੀ, ਇੱਕ ਯਾਦਗਾਰੀ ਤਸਵੀਰ ਰਾਜੂ ਰਈਏਵਾਲ ਤੇ ਜੌਂਟੀ ਦਿੱਲੀ, ਦੋਵੇਂ ਝੰਡੀ ਵਾਲੇ ਮੱਲ ਨੇ, ਇੱਕ ਨੰਬਰ ਦੀ ਝੰਡੀ ਤੇ ਦੋਵੇਂ ਮੱਲਾਂ ਦੇ ਨਾਲ ਪਰਿਵਾਰ 'ਚ।
ਹਾਂ ਮੱਖਣ ਜੀ, ਆ ਦਾਦੇ ਦੀ ਰਹਿਮਤ ਹੋ ਗਈ ਹੈ, ਕਹਿੰਦੇ ਜੌਂਟੀ ਜਿਹੜਾ ਰੇਲਵੇ ਦੇ ਵਿੱਚ ਟੀਟੀ ਲੱਗ ਗਿਆ ਹੈ।
ਇੱਕ ਮਿੰਟ ਜੀ। ਜੀ ਜੀ
ਹਾਂ ਦੇਖੋ ਕਿੰਨੀਆਂ ਵੱਡੀਆਂ ਨੌਕਰੀਆਂ ਰੇਲਵੇ ਦੇ ਵਿੱਚ ਮਿਲਦੀਆਂ। ਭਲਵਾਨੀ ਦਾ ਏਸ਼ੀਆ ਦਾ ਗੋਲਡ ਮੈਡਲਿਸਟ ਪਹਿਲਵਾਨ ਹੈ, ਜਿਹਨੂੰ ਹੁਣੇ ਹੁਣੇ ਰੇਲਵੇ ਦੇ ਵਿੱਚ ਟੀਟੀ ਦੀ ਜੌਬ ਮਿਲ ਗਈ।
ਸਪਾਂਸਰ, ਇੱਕ ਮਿੰਟ ਭਾਜੀ, ਸਪਾਂਸਰਡ ਪਰਿਵਾਰ ਪੂਰਾ ਆ ਗਿਆ ਬਈ। ਸਾਬੇ ਹੁਣਾਂ ਦਾ ਪਰਿਵਾਰ, ਮੀਕੇ ਹੁਣਾਂ ਦਾ ਪਰਿਵਾਰ, ਜੱਸੇ ਹੁਣਾਂ ਦਾ, ਸਾਰੇ ਪਰਿਵਾਰ ਆ ਗਿਆ ਜੀ, ਕਿਉਂਕਿ ਜ਼ਿੰਮੇਵਾਰੀ ਵੱਡੀ ਹੈ। ਇੱਕ ਦੋ ਥਾਵਾਂ ਤੇ ਛਿੰਝਾਂ।